ਸਾਹ ਉਹਨਾਂ ਦੇ ਸੁੱਕੇ ਹੁੰਦੇ ਜਿਹੜੇ ਲੋਕਾਂ 'ਚ ਨਹੀਂ ਰਹਿੰਦੇ, ਜਿਨ੍ਹਾਂ ਕੁਝ ਕੀਤਾ ਨਹੀਂ ਹੁੰਦਾ। ਸੋ ਮੈਨੂੰ ਮਾਣ ਹੈ ਆਪਣੇ ਸ਼ਹਿਰ ਤੇ, ਆਪਣੇ ਲੋਕ, ਸ਼ਹਿਰ ਵਾਸੀਆਂ ਤੇ।
ਅਕਾਲੀ ਦਲ ਕਹਿੰਦੇ ਕੁਝ ਨਹੀਂ ਕੀਤਾ।
ਕਿਹੜਾ ਅਕਾਲੀ ਦਲ? ਉਹ ਖਾਲੀ ਦਲ ਹੋ ਗਿਆ, ਉਹਨੂੰ ਛੱਡ ਦੇ ਵਿਚਾਰੇ, ਉਹ ਜਮਾਤ ਬਚਾਉਣ ਨੂੰ ਫਿਰਦੇ ਆ।
ਅਕਾਲੀ ਦਲ ਦੇ ਕਿਉਂ ਨਹੀਂ ਚਰਚਾ ਕਰਦੇ?
ਚਰਚਾ ਕਾਹਦੀ ਕਰਾਂ? ਜਿਨ੍ਹਾਂ ਬੰਦਿਆਂ ਨੇ ਗੁਰੂ ਸਾਹਿਬ ਨੂੰ ਕੁਝ ਨਹੀਂ ਮੰਨਿਆ, ਉਹਨਾਂ ਤੇ ਮੈਂ ਕੀ ਕਵਾਂ? ਉਹ BJP ਜਿਸ ਤਰੀਕੇ ਨਾਲ ਦੇਸ਼ ਦੇ ਵਿੱਚ ਇਹਨਾਂ ਸੰਵਿਧਾਨ ਨੂੰ ਕੁਚਲਿਆ ਹੈ, ਜਿਸ ਤਰੀਕੇ ਨਾਲ ਇਹਨਾਂ ਨੇ ਮੁਸ਼ਕਲਾਤ ਪੈਦਾ ਕੀਤੇ ਨੇ ਦੇਸ਼ 'ਚ, ਇਸ ਵੇਲੇ ਦੇਸ਼ ਹੀ ਸਾਰਾ ਇਹਨਾਂ ਦੇ ਬਰਖਲਾਫ ਹੋਇਆ।
Taranjeetsinghsandhu ਕਹਿੰਦੇ ਮੇਰਾ ਅਮਰੀਕਨ ਮਾਡਲ ਹੈਗਾ, ਉਹ ਅਮਰੀਕਨ ਮਾਡਲ ਦੇ ਵਿੱਚ 300-300 ਰੁਪਏ ਦੀ ਸਬਜ਼ੀ ਵਿਕ ਸਕਦੀ ਹੈ। ਗੁਰਜੀਤ Aujla ਨੂੰ ਕੀ ਪਤਾ ਕਿ ਕਿਵੇਂ ਕੰਮ ਕਰੀਦਾ।
ਹਾਂ, ਸਾਨੂੰ ਕਾਹਨੂੰ ਪਤਾ, ਤੁਹਾਨੂੰ ਪਤਾ ਵਿਚਾਰਿਆਂ ਨੂੰ ਕਿ ਹੁਣ ਲੱਗ ਜਾਣਾ ਪਤਾ, ਕਿੰਨਾ ਪਤਾ ਤੁਹਾਨੂੰ ਲੋਕ ਦੱਸਣਗੇ। ਲੋਕ ਜਿਹੜੇ ਰਾਜਨੀਤੀ 'ਚ ਇਸ ਵੇਲੇ ਆਪਣੇ ਆਪ ਨੂੰ ਸਾਬਤ ਕਰਨਾ ਚਾਹੁੰਦੇ ਨੇ, ਇਹਨਾਂ ਦੇ ਬੇਸਿਕਲੀ ਸੌਫਟਵੇਅਰ ਹੈਂਗ ਹੋ ਗਏ ਨੇ। ਇਹ ਉਹ ਪੁਰਾਣੀ ਰਾਜਨੀਤੀ ਕਰ ਰਹੇ ਨੇ ਵੀ ਹਾਂ ਠੀਕ ਹੈ, ਅੱਜ ਕਿਹੜਾ ਕੱਲ੍ਹ ਕਿਹੜਾ ਕਿਸੇ ਨੇ ਪੁੱਛਣਾ। ਉਹਦੇ ਤਿੰਨ ਮਹਿਕਮੇ ਲੈ ਲਏ ਗਏ ਵਿਚਾਰੇ ਦੇ। ਤਿੰਨ ਮਹਿਕਮੇ ਕਦੋਂ ਲਏ ਜਾਂਦੇ? ਜਾਂ ਤੇ ਭ੍ਰਿਸ਼ਟਾਚਾਰ ਕਰੋ ਜਾਂ ਨਲਾਇਕ ਮੰਤਰੀ ਹੋ। ਜਾਂ ਉਹ ਨਲਾਇਕ ਮੰਤਰੀ ਜਾਂ ਭ੍ਰਿਸ਼ਟਾਚਾਰ ਕੀਤਾ, ਇਹ ਤਾਂ ਉਹ ਡਿਸਾਈਡ ਕਰ ਲਏ ਕੀ ਕੀਤਾ ਉਹਨੇ। ਸੰਧੂ ਸਾਹਿਬ, ਇਹ ਅੰਮ੍ਰਿਤਸਰ ਹੈ, ਸਾਡੇ ਵਾਲਾ ਵੀ ਪਾਇਆ ਹੱਥ ਤੇ ਨਿਸ਼ਾਨ 3 ਨੰਬਰ ਤੇ, ਮੇਰਾ ਦਿਨ ਦਾ ਮੇਰਾ ਨਿਸ਼ਾਨ ਹੈ ਨਾ, ਉਹ ਤੇ ਸੰਧੂ ਲਿਖ ਕੇ ਪਾਇਆ ਅਖਬਾਰਾਂ 'ਚ, ਇਸ਼ਤਿਹਾਰ ਦਿੱਤੇ ਨੇ। ਜਿਹੜੇ ਲੋਕਾਂ ਨੂੰ ਆਪਣੀ ਮਤਲਬ ਕਾਬਲੀਅਤ ਤੇ ਯਕੀਨ ਨਹੀਂ, ਉਹਨਾਂ ਲੋਕਾਂ ਦੇ ਪਬਲਿਕ ਕਿੱਦਾਂ ਯਕੀਨ ਕਰੂਗੀ?
ਲੋਕ ਸਭਾ ਚੋਣਾਂ ਨੂੰ ਆਖਰੀ ਗੇੜੇ ਦੀ ਜਿਹੜੀ VOTING ਹੋਣੀ ਹੈ, ਕੁਝ ਹੀ ਸਮਾਂ ਰਹਿ ਗਿਆ ਹੈ। ਤਾਂ ਇਸ ਵੇਲੇ ਮਹਿਜ ਕੁਝ ਘੰਟਿਆਂ ਦਾ ਇੰਤਜ਼ਾਰ ਹੈ, ਲੇਕਿਨ ਕੈਂਡੀਡੇਟ ਵੀ ਆਪਣਾ ਖੂਨ ਪਸੀਨਾ ਵਿਖਾ ਰਹੇ ਨੇ, ਮਿਹਨਤ ਕਰ ਰਹੇ ਨੇ। ਤਾਂ ਸਾਡੇ ਨਾਲ ਇਸ ਵੇਲੇ gurjeetsinghaujala ਜੀ ਮੌਜੂਦ ਨੇ, ਜੋ ਕਿ ਮੈਂਬਰ ਪਾਰਲੀਮੈਂਟ ਨੇ। ਤਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਆਖਿਰਕਾਰ ਕਿੰਨੇ ਇਸ ਵੇਲੇ ਸਾਹ ਸੁੱਕੇ ਨੇ ਕਿ ਜਾਂ ਲੋਕਾਂ ਦੇ ਸਾਹ ਸੁਕਾ ਰਹੇ ਨੇ। ਕੀ ਹੋ ਰਿਹਾ ਫਿਰ MP ਸਾਹਿਬ ਹੁਣ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਸਾਹ ਉਹਨਾਂ ਦੇ ਸੁੱਕੇ ਹੁੰਦੇ ਜਿਹੜੇ ਲੋਕਾਂ 'ਚ ਨਹੀਂ ਰਹਿੰਦੇ, ਜਿਨ੍ਹਾਂ ਕੁਝ ਕੀਤਾ ਨਹੀਂ ਹੁੰਦਾ। ਸੋ ਮੈਨੂੰ ਮਾਣ ਹੈ ਆਪਣੇ ਸ਼ਹਿਰ ਤੇ, ਆਪਣੇ ਲੋਕ, ਸ਼ਹਿਰ ਵਾਸੀਆਂ ਤੇ, ਉਹ ਸਾਹ ਨਹੀਂ ਸੁੱਕਣ ਦੇਣਗੇ।
ਤੇ ਸੁਕਾ ਦੋਗੇ ਫਿਰ?
ਹਾਂ, ਇਹ ਤੇ ਹੁਣ ਕੁਦਰਤ ਜਾਣਦੀ ਹੈ। ਮੈਂ ਤੈਨੂੰ ਪਤਾ ਕਦੀ ਵੀ ਆਪਣੇ ਤੋਂ ਵੱਡੀ ਗੱਲ ਕੀਤੀ ਨਹੀਂ ਗੀ।
ਜੀ, ਤਾਂ ਬਿਲਕੁਲ Aujla ਸਾਹਿਬ, ਪਿਛਲੀ ਕੈਂਪੇਨ ਤੇ ਇਸ ਕੈਂਪੇਨ 'ਚ ਕੀ ਫਰਕ ਨਜ਼ਰ ਆਇਆ ਤੁਹਾਨੂੰ? ਪਿਛਲੀ ਵਾਰ ਵੀ ਤੁਸੀਂ ਚੋਣ ਮੈਦਾਨ 'ਚ ਉਤਰੇ ਸੀ ਤਾਂ ਜਿੱਤ ਹਾਸਲ ਕੀਤੀ ਸੀ। ਐਤਕੀ ਸਾਲ ਲੋਕਾਂ ਦੀ ਕੀ ਡਿਮਾਂਡ ਕੀ ਅੰਮ੍ਰਿਤਸਰ ਵਾਸਤੇ?
ਇਸ ਵੇਲੇ ਕੈਂਪੇਨ ਬਹੁਤ ਵਧੀਆ, ਲੋਕ ਇਸ ਵੇਲੇ ਹੋਰ ਵੀ ਜ਼ਿਆਦਾ ਮਤਲਬ ਤੁਹਾਨੂੰ ਧਿਆਨ ਰੱਖਦੇ ਆ ਕਿ ਤੁਸੀਂ ਕੀ ਕੀਤਾ ਕੀ ਨਹੀਂ ਕੀਤਾ, ਤੁਹਾਡਾ ਆਂਕਲਨ ਕਰਦੇ ਆ ਔਰ ਨਿਚੋੜ ਕੱਢਦੇ ਆ, ਔਰ ਇਹ ਚੰਗੀ ਚੀਜ਼ ਹੈ। ਮੈਂ ਤੇ ਇਸ ਚੀਜ਼ ਨਾਲ ਬਹੁਤ ਖੁਸ਼ ਹਾਂ, ਕਿਉਂਕਿ ਜਿਹਨੇ ਕੰਮ ਕੀਤਾ ਹੁੰਦਾ ਉਹਨੂੰ ਤਾਂ ਕੋਈ ਦਿੱਕਤ ਨਹੀਂ। ਜਿਹੜਾ ਮਤਲਬ ਕੋਈ ਹਵਾਬਾਜ਼ੀ ਕਰਦੇ ਨੇ, ਕਈ ਮਤਲਬ ਸੁਪਨੇ ਵੇਚਦੇ ਨੇ ਜਾਂ ਕੋਈ ਗੱਲਾਂ ਪਲਟ ਪਲਟ ਕੇ ਕਰਦੇ ਨੇ, ਕੱਲ੍ਹ ਕੁਛ ਹੁੰਦੇ ਅੱਜ ਕੁਛ ਹੁੰਦੇ ਆ, ਉਹ ਸਾਰਿਆਂ ਨੂੰ ਬੜੀ ਤਕਲੀਫ ਹੈ ਇਸ ਕੰਪੇਨ 'ਚ। ਜਿਹੜਾ ਬੰਦਾ ਠੀਕ ਹੈ, ਜਿਸ ਬੰਦੇ ਨੇ ਠੀਕ ਕੰਮ ਕੀਤਾ, ਠੀਕ ਰਾਜਨੀਤੀ ਕੀਤੀ ਹੈ, ਲੋਕਾਂ 'ਚ ਰਿਹਾ, ਉਹਨੂੰ ਕੋਈ ਨਹੀਂ, ਉਹਦੇ ਵਾਸਤੇ ਇਹ ਘਿਓ ਵਰਗੀ ਹੈ ਜਿਹੜਾ ਅੱਜ ਕੱਲ੍ਹ ਦੇ ਕੰਪੇਨ ਹੈ।
ਲੋਕਾਂ ਦੀ ਕਿਹੜੀ ਐਸੀ ਗੱਲ ਹੈ ਜਿਹੜੀ ਤੁਹਾਨੂੰ ਦਿਲ ਦੇ ਵਿੱਚ ਇਸ ਵੇਲੇ ਲੱਗੀ ਹੈ ਕਿ ਜਿਹੜੀ ਤੁਹਾਨੂੰ ਕਰਨ ਦੀ ਲੋੜ ਹੈਗੀ ਹੈ ਇਸ ਵਾਰ ਚੋਣਾਂ ਦੇ ਵਿੱਚ ਔਰ ਤੁਸੀਂ ਕਰੋਗੇ?
ਦੇਖੋ, ਸਟੇਟ ਸਬਜੈਕਟ ਹੀ ਨੇ ਜਿੱਥੇ ਜ਼ਿਆਦਾ ਲੋਕਾਂ ਦੀ ਤਕਲੀਫ ਹੈ।
ਜੀ।
ਇੱਕ ਤੇ ਡਰੱਗਸ ਦੀ ਬਹੁਤ ਵੱਡੀ ਦਿੱਕਤ ਹੈ ਔਰ ਇਹ ਸਟੇਟ ਸਬਜੈਕਟ ਹੈ।
ਰਿਅਲਾਈਜ਼ ਕੀਤਾ ਤੁਸੀਂ ਇਸ ਚੀਜ਼ ਨੂੰ?
ਬਿਲਕੁਲ, ਮੈਂ ਤਾਂ ਪਹਿਲਾਂ ਵੀ, ਮੇਰੇ ਵੀਰ, ਪਹਿਲਾਂ ਵੀ ਤੇਰੇ ਸਾਹਮਣੇ ਬੱਚੇ ਵੀ ਦਾਖਲ ਕਰਾਏ ਸੀ ਆਪਾਂ ਫੜ ਫੜ ਕੇ। ਉਦੋਂ ਵੀ, ਉਦੋਂ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਸੀ, ਆਪਾਂ ਤੇ ਉਹਨੂੰ ਵੀ ਕਿਹਾ ਸੀ ਕਿ ਮਤਲਬ ਇੱਥੇ ਧੰਦਾ ਚੱਲਣ ਡਿਆ, ਧੰਦਾ ਬੰਦ ਹੋਣਾ ਚਾਹੀਦਾ। ਜਿਹੜਾ ਵੀ ਕੋਈ ਅਫਸਰ ਕੋਈ ਇਹਦੇ ਤੇ ਜਿਹਦੇ ਮਤਲਬ ਦਾਇਰੇ 'ਚ ਹੁੰਦਾ, ਉਹਦੀ ਜ਼ਿੰਮੇਵਾਰੀ ਫਿਕਸ ਕਰੋ। ਤੇ ਉਸ ਤੋਂ ਬਾਅਦ ਲਗਾਤਾਰ ਐਸ ਜਦੋਂ ਮੁੱਖ ਮੰਤਰੀ ਬਣੇ ਆ, ਪੰਜ ਵਾਰ ਚਿੱਠੀਆਂ ਇਹਨੂੰ ਵੀ ਲਿਖੀਆਂ ਮੁੱਖ ਮੰਤਰੀ ਸਾਹਿਬ ਨੂੰ, ਬਿਲਕੁਲ ਬਕਾਇਦਾ ਤੁਹਾਡੇ ਮੀਡੀਆ ਰਾਹੀਂ ਵੀ ਦੱਸਿਆ।
ਇਸ ਸਾਲ ਇਹ ਨਜ਼ਰ ਆਈ ਇਸ ਕੈਂਪੇਨ 'ਚ ਇਹ ਚੀਜ਼?
ਹਾਂ, ਬਹੁਤ ਜ਼ਿਆਦੀ, ਥੋੜੀ ਨਹੀਂ। ਪਿੰਡਾਂ 'ਚ ਖਾਸ ਕਰਕੇ ਸਾਨੂੰ ਫੜ ਕੇ, ਜਦੋਂ ਤੁਰਨ ਲੱਗਦੇ ਬਜ਼ੁਰਗ ਫੜ ਲੈਂਦੇ ਨੇ, ਬੀਬੀਆਂ ਫੜ ਲੈਂਦੀਆਂ ਕਿ ਪੁੱਤ ਬਾਕੀ ਸੜਕਾਂ ਬਣ ਜਾਣਗੀਆਂ, ਸਭ ਕੁਝ ਹੋ ਜਾਊਗਾ, ਸਾਡੇ ਪੁੱਤ ਬਚਾਓ, ਧੀਆਂ ਪੁੱਤ ਬਚਾਓ। ਖਾਸ ਕਰਕੇ ਇਹ ਤਕਲੀਫ 'ਚ ਨੇ।
ਕੋਈ ਮਾਸਟਰ ਪਲਾਨ ਤਿਆਰ ਕੀਤਾ?
ਦੇਖੋ, ਮਾਸਟਰ ਪਲਾਨ ਤੇ ਇੱਕ ਹੀ ਹੈ ਕਿ 4 ਤਰੀਕ ਮੁੱਕਣੀ ਹੈ, ਇਹਨਾਂ ਨੂੰ ਕੋਈ ਟਾਈਮ ਲਾਈਨ ਦੇਵਾਂਗੇ ਫਿਰ, ਨਹੀਂ ਤੇ ਲਗਾਤਾਰ ਇਹਨਾਂ ਨੂੰ ਇੱਥੇ ਜਿੱਦਾਂ ਪੱਕਾ ਧਰਨਾ ਉੱਥੇ ਨਹੀਂ ਸੀ ਲਾਇਆ ਦਿੱਲੀ ਕਿਸਾਨੀ ਸੰਘਰਸ਼ ਤੇ, ਪੱਕਾ ਧਰਨਾ ਲੱਗੂਗਾ। ਜਿੰਨਾ ਚਿਰ ਇਹਦੇ ਤੇ ਸੁਹਿਰਦਤਾ ਦੇ ਨਾਲ ਕੰਮ ਨਹੀਂ ਕਰਨਗੇ, ਕੋਈ ਨਹੀਂ ਦਿਖਾਉਣਗੇ, ਜਿੱਥੇ ਕਮਿਸ਼ਨਰ ਦਾ ਆਫਿਸ ਹੈ ਉਹਦੇ ਬਾਹਰ ਧਰਨਾ ਲਾਵਾਂਗੇ।
ਐਕਸ਼ਨ ਚ Aujla?
ਬਿਲਕੁਲ 100%। ਇਹ ਪੱਕਾ। ਦੇਖੋ, ਪਹਿਲਾਂ ਵੀ ਮੈਂ ਕਿਹਾ ਸੀ ਉਦੋਂ ਲਾਉਣਾ, ਪਰ ਇਲੈਕਸ਼ਨ ਮੋਡ 'ਚ ਆ ਕੇ ਨਹੀਂ ਹੋ ਸਕਿਆ, ਪਰ ਹੁਣ ਜ਼ਰੂਰ ਕਰਨਾ ਇਹਦੇ ਤੇ। ਇਹ ਬੜਾ ਬੜਾ ਜ਼ਰੂਰੀ ਹੋ ਗਿਆ।
ਅਕਾਲੀ ਦਲ ਕਹਿੰਦੇ ਕੁਝ ਨਹੀਂ ਕੀਤਾ।
ਕਿਹੜਾ ਅਕਾਲੀ ਦਲ? ਉਹ ਖਾਲੀ ਦਲ ਹੋ ਗਿਆ, ਉਹਨੂੰ ਛੱਡ ਦੇ ਵਿਚਾਰੇ, ਉਹ ਜਮਾਤ ਬਚਾਉਣ ਨੂੰ ਫਿਰਦੇ ਆ। ਜਿਨ੍ਹਾਂ ਗੁਰੂ ਨਾਲ ਮੱਥੇ ਲਾਏ ਹੋਣ, ਉਹਨਾਂ ਤੋਂ ਤੂੰ ਕੀ ਗੱਲ ਕਰਦਾ ਫਿਰਦਾ? ਉਹ ਤੇ ਉਹ ਕਿਸੇ ਤੋਂ ਡਰਨ ਵਾਲੇ ਬੰਦੇ ਨੇ? ਉਹ ਤਾਂ ਬਾਬਿਆਂ ਤੋਂ, ਗੁਰੂ ਮਹਾਰਾਜ ਤੋਂ ਨਹੀਂ ਡਰਦੇ। ਜਿੱਥੇ ਲੋਕ ਕਿਤੇ ਗੁਰੂ ਮਹਾਰਾਜ ਦੀ ਸਵਾਰੀ ਆਉਂਦੀ ਹੋਵੇ, ਅਸੀਂ ਲੋਕ ਗੱਡੀਆਂ ਪਰਾਂ ਨੂੰ ਕਰ ਲੈਂਦੇ ਹਾਂ।
ਕਹਿੰਦੇ ਅਸੀਂ ਸਭ ਤੋਂ ਅੱਗੇ ਚੱਲ ਰਹੇ ਹਾਂ।
ਆਹ ਉਹ ਪਰਮਾਤਮਾ ਦੇਖਦਾ ਨਾ, ਅੱਗੇ ਚੱਲ ਰਹੇ ਨੇ ਉਹ ਨਾ, ਮਤਲਬ ਜਿੱਧਰ ਨੂੰ ਉਹ ਜਾਣਾ ਉਧਰ ਨੂੰ ਜਾ ਰਹੇ ਨੇ, ਫਿਕਰ ਨਾ ਕਰੋ। ਕਿਉਂਕਿ ਅੱਗੇ 18 ਸੀ, ਫਿਰ ਤਿੰਨਾਂ 'ਚ, ਤੇ ਹੁਣ ਨਾ ਤਿੰਨਾਂ 'ਚੋਂ, ਨਾ 13 ਚੋਂ, ਨਾ ਪਲੇਅਰਾਂ 'ਚੋਂ, ਨਾ ਸਪੇਅਰਾਂ 'ਚੋਂ ਤੇ ਨਾ ਟੋਕਰੀ ਦੇ ਬੇਰਾਂ 'ਚੋਂ। ਹੁਣ ਇਹ ਹਾਲ ਹੋਣਾ। ਦੇਖੋ, ਇਹ ਮੈਂ ਇਹ ਤਾਂ ਕਹਿ ਰਿਹਾ।
ਕਿਉਂ ਨਹੀਂ ਅਕਾਲੀ ਦਲ ਦੇ ਕਿਉਂ ਨਹੀਂ ਚਰਚਾ ਕਰ ਰਹੇ?
ਚਰਚਾ ਕਾਹਦੀ ਕਰਾਂ? ਜਿਨ੍ਹਾਂ ਬੰਦਿਆਂ ਨੇ ਗੁਰੂ ਸਾਹਿਬ ਨੂੰ ਕੁਝ ਨਹੀਂ ਮੰਨਿਆ, ਉਹਨਾਂ ਤੇ ਮੈਂ ਕੀ ਕਵਾਂ? ਉਹਨਾਂ ਦਾ ਪਤਨ ਦੇਖੋ ਨਾ ਕਿੱਦਾਂ ਹੋ ਰਿਹਾ। 18, 3 ਤੇ ਹੁਣ 0 ਖਤਮ ਹੋਣਾ ਦੇਖ।
ਐਤਕੀ ਕੋਈ ਸੀਟ ਨਹੀਂ ਐਤਕੀ ਕੋਈ ਸੀਟ ਨਹੀਂ ਆਏਗੀ।
ਤੁਹਾਡੇ ਸਾਹਮਣੇ ਹੋਣਾ। ਤੁਹਾਡੇ ਸਾਹਮਣੇ ਹੋਣਾ। ਦੇਖੋ, ਮੈਂ ਇੱਕ ਚੀਜ਼ ਤਾਂ ਕਹਿੰਦਾ, ਦੇਖੋ, ਅਸੀਂ ਰੱਬ ਤੋਂ ਡਰਨ ਵਾਲੇ
ਵੱਡੀ ਗੱਲ ਕਹਿ ਰਹੇ ਹੋ ਕਿ ਅਕਾਲੀ ਦਲ ਦੀ ਸੀਟ ਨਹੀਂ ਆਏਗੀ।
ਮੈਂ ਰੱਬ ਤੋਂ ਡਰ ਕੇ ਡਰਨ ਵਾਲਾ ਬੰਦਾ ਹਾਂ ਕਿ ਜਿਹੜੇ ਲੋਕਾਂ ਨੇ ਗੁਰੂ ਸਾਹਿਬ ਨੂੰ ਕੁਛ ਨਾ ਮੰਨਿਆ ਹੋਵੇ, ਜਿੱਥੇ ਸਾਰੇ ਹਰ ਸਭਨਾਂ ਦੀ ਆਸਥਾ ਹੋਵੇ। ਤੁਸੀਂ ਦੇਖੋ, ਹਰਿਮੰਦਰ ਸਾਹਿਬ ਜਦੋਂ ਜਾਂਦੇ ਆ, ਸਾਰੇ ਧਰਮਾਂ ਦੇ ਲੋਕ ਜਾਂਦੇ ਨੇ।
ਮਾਫੀ ਤੇ ਮੰਗ ਲਿੱਤੀ, ਉਹ ਕਹਿ ਗਏ ਤੁਸੀਂ ਸਭ ਕੁਝ ਸੀਸ ਨਿਵਾਤਾ, ਮਾਫੀ ਮੰਗ ਲਈ, ਹੋਰ ਕੀ ਕਰੀਏ?
ਕਿੰਨੇ ਚਿਰ ਬਾਅਦ? ਕਿੰਨੇ ਚਿਰ ਬਾਅਦ? ਕਿੰਨਾ ਚਿਰ ਹੋਇਆ?
ਉਹਦੇ ਗੁਰੂ ਨੇ ਮਾਫੀ ਵੀ ਦੇ ਦਿੱਤੀ।
ਨਹੀਂ, ਕਿੰਨਾ ਚਿਰ? ਨਹੀਂ, ਚਲੋ ਗੁਰੂ ਨੇ ਦੇ ਦਿੱਤੀ ਹੈ, ਪਤਾ ਲੱਗ ਜੂਗਾ ਨਾ ਕਿੰਨੀ ਦਿੱਤੀ ਹੈ। ਇੰਨੇ ਬੱਜਰ ਗੁਨਾਹ ਤੁਸੀਂ ਕਰਕੇ ਔਰ ਉਹਨਾਂ ਲੋਕਾਂ ਨੂੰ ਤੁਸੀਂ ਮਾਫੀਆਂ ਦਿੰਦੇ, ਉਹ ਵੀ ਜਥੇਦਾਰ ਸਾਹਿਬ ਨੂੰ ਘਰ ਬੁਲਾ ਕੇ। ਕੱਲ ਤੁਹਾਨੂੰ, ਕੱਲ ਅਜੇ ਬੀਬਾ ਜੀ ਨੂੰ ਸਨਮਾਨਿਤ ਕਰਨ ਡਏ ਉਹ ਸਾਰੇ ਸੌਦਾ ਸਾਧ ਵਾਲੀ ਟੀਮ ਸਾਰੀ ਸਨਮਾਨਿਤ ਕਰਦੀ ਬੀਬਾ ਜੀ ਨੂੰ ਲੈ ਕੇ ਉਹਦੀ ਫੋਟੋ। ਕਾਹਦੀਆਂ ਮਾਫੀਆਂ ਯਾਰ ਇਹਨਾਂ ਨੇ ਮੰਗਣੀਆਂ? ਇਹ ਤੇ ਹੋਰ ਕੋਈ ਸਵਾਲ ਕਰ ਲਾ ਮੇਰਾ ਵੀਰ, ਛੱਡ ਪਰੇ।
ਅਕਾਲੀ ਦਲ ਰਹਿਣ ਦੀ ਹੈ।
ਉਹ ਛੱਡੋ ਪਰੇ ਯਾਰ, ਇਹਨਾਂ ਦਾ ਇਹ ਲੋਕਾਂ ਨੂੰ ਪਤਾ ਹੈ ਸਾਰਾ। ਇਹ ਤੇ ਜ਼ਮਾਨਤਾਂ ਬਚ ਜਾਣ ਇਹਨਾਂ ਦੀ ਇੰਨੀ ਬਹੁਤ ਹੈ।
ਜ਼ਮਾਨਤਾਂ,
ਦੇਖੋ, ਲੋਕਾਂ ਦੇ ਮਨ 'ਚ ਨਹੀਂ, ਵੇਖੋ, ਮੈਂ ਲੋਕਾਂ ਦੀ ਗੱਲ ਕਰ ਰਿਹਾ, ਮੇਰੇ ਨਾਲ ਤਾਂ ਕੋਈ, ਮੇਰਾ ਥੋੜਾ ਉਹਨਾਂ ਨਾਲ ਕੋਈ ਮੁਸ਼ਕਲ ਹੈ ਇਸ ਗੱਲ ਦੀ।
ਲੋਕ ਕਹਿ ਰਹੇ ਨੇ।
ਲੋਕ ਕਹਿ ਰਹੇ।
BJP ਨੂੰ ਕਿਵੇਂ ਵੇਖਦੇ ਹੋ? ਕਿੱਡਾ ਕੁ ਵੱਡਾ ਚੈਲੰਜ ਹੈ BJP ਇਸ ਵੇਲੇ?
ਦੇਖੋ, BJP ਜਿਸ ਤਰੀਕੇ ਨਾਲ ਦੇਸ਼ ਦੇ ਵਿੱਚ ਇਹਨਾਂ ਸੰਵਿਧਾਨ ਨੂੰ ਕੁਚਲਿਆ ਹੈ, ਜਿਸ ਤਰੀਕੇ ਨਾਲ ਇਹਨਾਂ ਨੇ ਮੁਸ਼ਕਲਾਤ ਪੈਦਾ ਕੀਤੇ ਨੇ ਦੇਸ਼ 'ਚ, ਇਸ ਵੇਲੇ ਦੇਸ਼ ਹੀ ਸਾਰਾ ਇਹਨਾਂ ਦੇ ਬਰਖਲਾਫ ਹੋਇਆ।
ਵਪਾਰੀ ਉਹ ਔਖਾ, ਇਨਕਮ ਟੈਕਸ ਟੈਰਰ ਵਪਾਰੀ ਦੇ ਉੱਤੇ, MSME ਦਾ ਜਿੰਨਾ ਵੱਡਾ ਕਾਲਾ ਕਾਨੂੰਨ ਇਹਨਾਂ ਨੇ ਬਣਾ ਦਿੱਤਾ ਹੈ। ਆਮ ਮਾੜੇ ਲੋਕਾਂ ਨੂੰ ਇਹਨਾਂ ਨੇ ਮਤਲਬ ਕਿ ਮਾੜੇ ਲੋਕ ਜਿਹੜੇ ਹੈ, ਜਿਹੜੇ ਗਰੀਬ ਲੋਕ ਨੇ, ਉਹਨਾਂ ਦੇ ਉੱਤੇ ਇਹਨਾਂ ਨੇ ਮਹਿੰਗਾਈ ਦੀ ਮਾਰ ਮਾਰੀ ਹੈ। GST ਦਾ ਬਹੁਤ ਵੱਡਾ ਮੁੱਦਾ ਇੱਥੇ ਹੈ। ਸੋ ਕਈ ਤਰ੍ਹਾਂ ਦੇ ਮੁੱਦੇ ਜਿਹੜੇ ਨੇ ਇਹ ਇਸ ਸਰਕਾਰ ਲਈ, ਕਿਉਂਕਿ ਆਪੇ ਹੀ ਇਹਨਾਂ ਨੇ ਫਸਾਏ ਨੇ ਇਸ ਕੰਮ ਦੇ ਵਿੱਚ।
Taranjeetsinghsandhu ਕਹਿੰਦੇ ਮੇਰਾ ਅਮਰੀਕਨ ਮਾਡਲ ਹੈਗਾ, ਉਹ ਅਮਰੀਕਨ ਮਾਡਲ ਦੇ ਵਿੱਚ 300-300 ਰੁਪਏ ਦੀ ਸਬਜ਼ੀ ਵਿਕ ਸਕਦੀ ਹੈ। ਗੁਰਜੀਤ Aujla ਨੂੰ ਕੀ ਪਤਾ ਕਿ ਕਿਵੇਂ ਕੰਮ ਕਰੀਦਾ।
ਹਾਂ, ਸਾਨੂੰ ਕਾਹਨੂੰ ਪਤਾ, ਤੁਹਾਨੂੰ ਪਤਾ ਵਿਚਾਰਿਆਂ ਨੂੰ ਕਿ ਹੁਣ ਲੱਗ ਜਾਣਾ ਪਤਾ, ਕਿੰਨਾ ਪਤਾ ਤੁਹਾਨੂੰ ਲੋਕ ਦੱਸਣਗੇ। ਗੱਲ ਇਹ ਹੈ, ਇਹ ਲੋਕ ਜਿਹੜੇ ਆਪਣੇ ਦਾਦੇ ਦੀ ਵਿਰਾਸਤ ਨਾ ਸਾਂਭ ਸਕਦੇ ਹੋਣ।
ਕਹਿੰਦੇ ਮੈਂ ਸਮੁੰਦਰੀ ਪਰਿਵਾਰ ਦਾ ਖੂਨ ਹੈ ਮੇਰੇ ਅੰਦਰ।
ਮੈਂ ਤੁਹਾਨੂੰ ਇਹੀ ਗੱਲ ਦੱਸੀ ਨਾ, ਸਮੁੰਦਰੀ ਸਾਹਿਬ ਦੀ ਵਿਰਾਸਤ ਸਾਂਭੀ? ਉਹ ਤੇ ਇਹਨਾਂ ਲੋਕਾਂ ਨਾਲ ਲੜਦੇ ਸੀ ਜਿਨ੍ਹਾਂ ਲੋਕਾਂ ਦੀ ਗੋਦ 'ਚ ਬੈਠੇ ਨੇ। ਇਹਨਾਂ ਤਾਕਤਾਂ ਦੇ ਵਿਰੁੱਧ ਉਹ ਲੜਦੇ ਸੀ। ਜਿਹੜਾ ਬੰਦਾ ਆਪਣੇ ਦਾਦੇ ਦੀ ਵਿਰਾਸਤ ਨਾ ਸਾਂਭ ਸਕਦਾ, ਉਹਦੇ ਬਾਰੇ ਮੈਂ ਕੀ ਕਹਿ ਸਕਦਾ?
ਪਾਪੜ ਵੜੀਆਂ ਜੇਕਰ ਅੰਮ੍ਰਿਤਸਰ ਦੀਆਂ ਬਾਹਰ ਵਿਕਣਗੀਆਂ ਤੇ ਉਹਦੇ 'ਚ ਫਾਇਦਾ ਹੀ ਹੈ ਇੰਡਸਟਰੀ ਨੂੰ। ਜੇ ਮਟਰ 300 ਰੁਪਏ ਕਿਲੋ ਵਿਕੇਗਾ, ਗੋਭੀ 300 ਰੁਪਏ ਕਿਲੋ ਵਿਕੇਗੀ, ਤੇ ਕਹਿੰਦੇ ਕਾਰਗੋ ਵਾਸਤੇ ਤੁਸੀਂ ਕੋਈ ਕੰਮ ਨਹੀਂ ਕੀਤਾ। ਜੇ ਅਸੀਂ ਕਰ ਰਹੇ ਹਾਂ ਤੇ ਦਿੱਕਤ ਕੀ ਹੈ?
ਸਭ ਕੁਝ ਬਣਿਆ ਆ। ਉਹ ਵੇਖੋ ਕੀ ਕਰਦੇ ਨੇ, ਉਹ ਸਵੇਰੇ ਉੱਠਦੇ ਆ, ਮੇਰੀ ਫੇਸਬੁੱਕ ਕੱਢਦੇ ਆ, ਉਹ ਚ ਵੇਂਹਦੇ ਵੀ ਕਿਹੜੇ ਕਿਹੜੇ ਮੁੱਦੇ ਉੱਠੇ ਨੇ।
ਕੌਣ?
ਸੰਧੂ ਸਾਹਿਬ।
ਅੱਛਾ।
ਉਹ ਫਿਰ ਉਹ ਮੁੱਦਾ ਲੈ ਕੇ ਵਿੱਚ ਆ ਜਾਂਦੇ, ਕਾਰਗੋ ਕਿਉਂ ਨਹੀਂ ਬਣਿਆ, ਉਹਨਾਂ ਨੂੰ ਲੈ ਜਾਓ ਕਿਸੇ ਵੇਲੇ ਏਅਰਪੋਰਟ ਤੇ। ਕੋਈ ਕਹਿੰਦਾ ਵਿਕਾਸ ਨਹੀਂ, ਉਹਨਾਂ ਨੂੰ ਐਕਸਪ੍ਰੈਸ ਵੇ ਬਣਦੇ ਵਿਖਾ ਦਿਓ, ਕਿਸੇ ਦਿਨ ਵੰਦੇ ਭਾਰਤ ਦੇ ਸਫ਼ਰ ਕਰਾ ਦਿਓ ਕਿਤੇ ਇੰਗਲੈਂਡ ਦੇ। ਦੇਖੋ, ਗੱਲ ਪਤਾ ਕੀ ਹੁੰਦੀ, ਹਰ ਬੰਦੇ ਨੇ, ਮੈਂ ਤੁਹਾਨੂੰ ਤਾਂ ਹੀ ਕਿਹਾ ਨਾ, ਇਹ ਲੋਕ ਜਿਹੜੇ ਰਾਜਨੀਤੀ 'ਚ ਇਸ ਵੇਲੇ ਆਪਣੇ ਆਪ ਨੂੰ ਸਾਬਤ ਕਰਨਾ ਚਾਹੁੰਦੇ ਨੇ, ਇਹਨਾਂ ਦੇ ਬੇਸਿਕਲੀ ਸੌਫਟਵੇਅਰ ਹੈਂਗ ਹੋ ਗਏ ਨੇ। ਇਹ ਉਹ ਪੁਰਾਣੀ ਰਾਜਨੀਤੀ ਕਰ ਰਹੇ ਨੇ ਵੀ ਹਾਂ ਠੀਕ ਹੈ, ਅੱਜ ਕਿਹੜਾ ਕੱਲ੍ਹ ਕਿਹੜਾ ਕਿਸੇ ਨੇ ਪੁੱਛਣਾ, ਜੋ ਮਰਜ਼ੀ ਕਹਿ ਦਿਓ। ਪਰ ਲੋਕ ਅੱਜ ਕੱਲ੍ਹ ਬਰਾਬਰ ਰੀਲਾਂ ਚਲਾਉਂਦੇ ਨੇ। ਠੀਕ ਹੈ, ਲੋਕ ਅੱਜ ਕੱਲ੍ਹ ਬਰਾਬਰ ਰੀਲਾਂ ਚਲਾਉਂਦੇ ਨੇ। ਜੇ ਸੈਟਅਪ ਕਰਨਾ ਉਹ ਸਟੇਟ ਨੇ ਕਰਨਾ ਆ, ਸਟੇਟ ਡਿਵਰਸੀਫਿਕੇਸ਼ਨ ਨਾਲ ਲੈ ਕੇ ਜਾਵੇ ਸਾਨੂੰ ਕਿਸਾਨ ਨੂੰ, ਤੇ ਕਿਸਾਨ ਤੇ ਕਹਿੰਦਾ ਲਿਆਓ ਗਰੰਟੀ ਕਰੋ ਮੈਨੂੰ ਕਿ ਮੇਰੇ ਕੀ ਭਾਅ ਚੁੱਕੋਗੇ ਸਬਜ਼ੀ। ਕਿਸਾਨ ਤੇ ਚਾਹੁੰਦਾ ਆ।
ਬਿਲਕੁਲ।
ਪੈਰੀਸ਼ੇਬਲ ਕਾਰਗੋ ਦਾ ਪ੍ਰਬੰਧ ਹੈਗਾ, ਸਵੇਰੇ ਭਾਵੇਂ ਜਹਾਜ਼ ਭਰ ਕੇ ਭੇਜ ਦਿਓ।
ਉਹ ਕਹਿੰਦੇ ਪਰ ਫਿਰ ਚਲਾਇਆ ਕਿਉਂ ਨਹੀਂ MP ਸਾਹਿਬ?
ਚਲਾਉਣਾ ਮੈਂ ਥੋੜ੍ਹਾ ਨਾ, ਸਟੇਟ ਨੇ ਚਲਾਉਣਾ ਹੈ। ਮੈਂ ਤੇ ਪ੍ਰਬੰਧ ਕਰਤਾ, ਸਟੇਟ ਨਾਲ ਲੱਗੇ। ਐਗਰੀਕਲਚਰ ਜਿਹੜੀ ਸਟੇਟ ਦਾ ਸਬਜੈਕਟ ਹੈ, ਐਗਰੀਕਲਚਰ ਕਰੇ ਉਹਦੇ ਤੇ ਕੰਮ। ਕਿਸਾਨ ਜਿਹੜਾ ਐਗਰੀਕਲਚਰ ਡਿਪਾਰਟਮੈਂਟ ਸਟੇਟ ਦਾ ਆ, ਸੈਂਟਰ ਸਕੀਮ ਲਿਆ ਕੇ ਲਾਗੂ ਕਰਾਵੇ, ਗਰੰਟੀ ਕਰੋ ਜਿਹੜੀ ਬੀਬੀ ਕਰਦੀ ਚੁਟਕਣੀ ਆ, 5 ਮਿੰਟਾਂ 'ਚ MSP ਉਹਨੂੰ ਉਹ MSP ਦਵੇ, ਗਰੰਟੀ ਕਰੇ ਕਿਸਾਨ ਨੂੰ ਵੀ ਆ ਬੀਜ ਭਿੰਡੀਆਂ ਮੈਂ ਇੰਨੇ ਪੈਸੇ ਦਿੰਨੀ ਹੈ, ਸਵੇਰੇ ਭੇਜ ਦਿਓ ਦੁਬਈ।
ਆ ਗਈ। ਉਹ ਕਹਿੰਦੇ ਕਾਹਲੀ ਕਾਹਲੀ 'ਚ ਕਹਿ ਦਿੱਤਾ।
ਕੋਈ ਨਹੀਂ, ਕਾਹਲੀ ਕਾਹਲੀ ਜੋ ਲੋਕਾਂ ਵੀ ਬੜਾ ਕੁਝ ਕਹਿਣਾ ਹੈ, ਉਹ ਵੀ ਸੁਣ ਲਿਓ। ਲੋਕ ਵੀ ਤਿਆਰ ਨੇ ਕਾਹਲੀ ਕਾਹਲੀ ਸਭ ਕੁਝ ਕਹਿਣ ਨੂੰ।
ਧਾਰੀਵਾਲ ਵੀ ਚੈਲੰਜ ਕਰ ਰਹੇ ਨੇ ਕਿ ਲੋਕਾਂ ਨੇ ਕਹਿੰਦੇ ਮੈਨੂੰ ਇੰਨਾ ਕੁ ਪਿਆਰ ਦਿੱਤਾ ਕਿ ਮੈਨੂੰ ਅਜਨਾਲਾ ਸੀਟ ਭੁੱਲ ਗਈ ਤੇ ਅੰਮ੍ਰਿਤਸਰ ਨਾਲ ਜ਼ਿਆਦਾ ਪਿਆਰ ਹੋ ਗਿਆ।
ਦੇਖੋ ਯਾਰ, ਉਹਨਾਂ ਵਿਚਾਰਿਆਂ ਦੀ ਤੁਸੀਂ ਗੱਲ, ਉਹ ਵੀ ਦੇਖੋ, ਧਾਰੀਵਾਲ ਸਾਹਿਬ ਨੂੰ ਇੱਕੋ ਗੱਲ ਪੁੱਛ ਲਓ ਵੀ ਤੁਹਾਡੀ ਡਿਮੋਸ਼ਨ ਕਿਉਂ ਹੋਈ?
ਡਿਮੋਸ਼ਨ, ਉਹ ਕਹਿੰਦੇ ਪ੍ਰਮੋਸ਼ਨ ਹੋਈ ਹੈ।
ਯਾਰ, ਤਿੰਨਾਂ ਮੈਂ ਉਹ ਸਾਰੇ ਪੰਜਾਬ ਨੂੰ ਪਤਾ, ਉਹਨਾਂ ਇਕੱਲੇ ਨੂੰ ਨਹੀਂ ਪਤਾ। ਤੇ ਜਿਹੜੇ ਬੰਦੇ ਨੂੰ ਇਹ ਨਹੀਂ ਪਤਾ ਲੱਗਦਾ ਮੇਰੀ ਡਿਮੋਸ਼ਨ ਹੋਈ ਆ, ਉਹ ਤੋਂ ਕੀ ਆਸ ਕਰ ਸਕਦੇ ਜੀ?
ਕਹਿੰਦੇ ਸਿਪਾਹੀ ਹੈ, ਸਿਪਾਹੀ ਲੜਨ ਵਾਸਤੇ ਜਾਂਦਾ।
ਜਿਹੜੀ ਮੈਂ ਕੀ ਕਹਿੰਦਾ, ਉਹਦੇ ਤਿੰਨ ਮਹਿਕਮੇ ਲੈ ਲਏ ਗਏ ਵਿਚਾਰੇ ਦੇ। ਤਿੰਨ ਮਹਿਕਮੇ ਕਦੋਂ ਲਏ ਜਾਂਦੇ? ਜਾਂ ਤੇ ਭ੍ਰਿਸ਼ਟਾਚਾਰ ਕਰੋ ਜਾਂ ਨਲਾਇਕ ਮੰਤਰੀ ਹੋ। ਜਾਂ ਉਹ ਨਲਾਇਕ ਮੰਤਰੀ ਜਾਂ ਭ੍ਰਿਸ਼ਟਾਚਾਰ ਕੀਤਾ, ਇਹ ਤਾਂ ਉਹ ਡਿਸਾਈਡ ਕਰ ਲਏ ਕੀ ਕੀਤਾ ਉਹਨੇ। ਅਸੀਂ ਦੇਖੋ, ਸਾਡਾ ਤਾਂ ਕੋਈ ਰੌਲਾ ਨਹੀਂ, ਮਹਿਕਮੇ ਮੁੱਖ ਮੰਤਰੀ ਨੇ ਲਏ ਉਹਦੇ, ਤੇ ਜੇ ਉਹ ਐਡਾ ਵਧੀਆ ਮੰਤਰੀ ਸੀ, ਇੱਕ ਮਹਿਕਮਾ ਹੋਰ ਦੇਣਾ ਚਾਹੀਦਾ ਸੀ।
ਜੀ।
ਜਿਹੜਾ ਬੰਦਾ ਇੱਥੇ ਹੀ ਕੁਛ ਨਾ ਕਰ ਸਕਦਾ ਹੋਵੇ, ਉਹ ਤੋਂ ਗਾਂਹ ਜਾ ਕੇ ਆਸ ਕੀ ਲਓਗੇ? ਜਿਹੜਾ ਬੰਦਾ ਇੱਥੇ ਫੇਲ ਹੋ ਗਿਆ ਹੋਵੇ, ਡਰੱਗਸ ਦਾ ਇੰਨਾ ਵੱਡਾ ਇਸ਼ੂ ਹੈ ਧਾਰੀਵਾਲ ਸਾਹਿਬ ਦਾ ਇਲਾਕੇ ਦੇ ਵਿੱਚ।
ਉਹ ਕਹਿੰਦੇ ਮੇਰੇ ਇਲਾਕੇ 'ਚ ਨਹੀਂ ਹੈ, ਮੇਰੇ ਇਲਾਕੇ ਦੇ ਲੋਕ ਅਜਨਾਲਾ ਮਾਡਲ ਨੂੰ ਫੋਲੋ ਕਰ ਰਹੇ ਆ।
ਉਹਨਾਂ ਨੂੰ ਕਹੋ ਪੁਲਿਸ ਨੂੰ ਮਾੜਾ ਸਾਈਡ ਤੇ ਕਰਕੇ ਕਿਸੇ ਦਿਨ ਜਾਓ ਤਾਂ ਸਹੀ ਪਿੰਡਾਂ 'ਚ, ਬੀਬੀਆਂ ਨੂੰ ਮਿਲੋ ਤੁਸੀਂ, ਤਾਂ ਇਹੋ ਤੇ ਪ੍ਰੋਬਲਮ ਹੈ ਵੀ ਜਿਹੜੀ ਮੁਸ਼ਕਲ ਉਹਦਾ ਪਤਾ ਲੱਗਣਾ ਨਹੀਂ ਤੇ ਗਾਂਹ ਕਹੀ ਜਾਣਾ ਕਿ ਮੈਂ ਤੁਹਾਡੀਆਂ ਮੁਸ਼ਕਲਾਂ ਹੱਲ ਕਰੂ। ਪਹਿਲਾਂ ਉਹ ਤੇ ਦੱਸ ਦਿਓ। ਅੱਜ ਤੇ ਤੁਹਾਡੇ ਕੋਲ ਰਿਆ ਪੈਂਦੇ ਆ, ਤੁਸੀਂ ਐਸਐਸਪੀ ਜਿਹਨੂੰ ਮਰਜ਼ੀ ਮਤਲਬ ਸਸਪੈਂਡ ਕਰ ਸਕਦੇ, ਜਿਹਨੂੰ ਮਰਜ਼ੀ ਡਿਸਮਿਸ ਕਰ ਸਕਦੇ ਜੀ, ਕੈਬਨਿਟ ਦੇ ਵਿੱਚ ਮੰਤਰੀ ਜੇ ਤੁਸੀਂ, ਉੱਥੇ ਉਧਰ ਤੇ ਨਹੀਂ ਕੋਈ ਗੱਲ ਹੋਈ। ਚਲੋ ਮੈਂ ਇੱਕ ਗੱਲ ਕਹਿਣਾ, ਉਹਨਾਂ ਕੋਲ ਸੁੱਖਾਂ ਨਾਲ ਕੋਈ ਇੱਕ ਵੀਡੀਓ ਆਪਣੀ ਜਿਹੜੀ ਆ ਨਾ, ਜਿਹੜੀ ਪੰਜਾਬ ਲਈ ਅੰਮ੍ਰਿਤਸਰ ਦਾ ਦਰਦ ਰੱਖਦੀ ਹੋਵੇ, ਡਰੱਗ ਦਾ, ਬੇਰੁਜ਼ਗਾਰੀ ਦਾ, ਨੌਜਵਾਨੀ ਦਾ, ਬਾਰਡਰ ਦੇ ਇਸ਼ੂ ਆ, ਮਹਿੰਗਾਈ ਦਾ ਇਸ਼ੂ ਆ, ਡੰਪ ਦੀ ਪਰੇਸ਼ਾਨੀ ਹੈ। ਇੱਥੇ 2 ਸਾਲ ਦੀ ਇਲੈਕਸ਼ਨ ਨਹੀਂ ਹੋਈ ਕਾਰਪੋਰੇਸ਼ਨ ਦੀ ਅੰਮ੍ਰਿਤਸਰ ਦੇ ਵਿੱਚ, ਥਾਂ ਥਾਂ ਤੇ ਗੰਦ ਦੇ ਢੇਰ ਲੱਗੇ। ਕੋਈ ਇੱਕ ਵੀਡੀਓ ਵਿਧਾਨ ਸਭਾ ਦੀ ਪਾ ਦਿਓ ਵੀ ਤੁਸੀਂ ਬੜੀ ਤਕਲੀਫ 'ਚ ਹੋ, ਉੱਥੇ ਜਾ ਕੇ ਬੋਲੇ। ਅਸੀਂ ਤਾਂ ਬੋਲੇ ਆ, ਸਾਡੀਆਂ ਤੇ ਮਤਲਬ 17 ਤੋਂ ਵੱਧ ਵੀਡੀਓ ਹੋਣੀਆਂ ਜਿਹੜੀਆਂ ਅਸੀਂ ਗੱਲ ਕੀਤੀ, ਜਾ ਕੇ ਚੈੱਕ ਕਰੋ। ਉਹਦੇ ਇੱਕ ਵਿਚਾਰੇ ਅਲਫਾਜ਼ ਨਹੀਂ ਕੱਢ ਸਕੇ। ਜਿਹੜੇ ਲੋਕ ਸੁੱਚੇ ਮੂੰਹ ਜਾਂਦੇ ਆ, ਸੁੱਚੇ ਮੂੰਹ ਆ ਜਾਂਦੇ ਆ ਲੋਕਾਂ ਐਤਕੀ ਉਹਨਾਂ ਨੂੰ ਸੁੱਚੇ ਮੂੰਹ ਹੀ ਵਾਪਸ ਭੇਜਣਾ, ਫਿਕਰ ਨਾ ਕਰੋ।
ਆਖਰੀ ਸਵਾਲ, ਮੰਤਰੀ ਦੀ ਇੱਕ ਵੀਡੀਓ ਆਈ ਹੈ, ਬਹੁਤ ਬਵਾਲ ਮਚਿਆ, ਇਹਨੂੰ ਕਿਵੇਂ ਵੇਖਦੇ ਹੋ?
ਬਹੁਤ ਮਾੜੀ ਗੱਲ ਹੈ, ਇੰਨੇ ਵੱਡੇ ਅਹੁਦਿਆਂ ਤੇ ਜਾ ਕੇ ਇਹੋ ਜਿਹੇ ਕੰਮ ਹੋਣੇ ਬੜੀ ਸ਼ਰਮਨਾਕ ਗੱਲ ਹੈ। ਇਹ ਲੋਕ ਕੀ ਲੋਕਾਂ ਨੂੰ ਮੈਸੇਜ ਦੇਣਗੇ? ਸੋ ਇਹਦੇ ਤੇ ਮੁੱਖ ਮੰਤਰੀ ਸਾਹਿਬ ਨੂੰ ਪਹਿਲਾਂ ਤਾਂ ਉਹਨਾਂ ਤੇ ਕਾਰਵਾਈ ਕਰਨੀ ਚਾਹੀਦੀ, ਇਮੀਡੀਏਟਲੀ ਉਹਨਾਂ ਨੂੰ ਵਾਪਸ ਲੈਣਾ ਚਾਹੀਦਾ।
ਇਹ ਪੋਲੀਟੀਸ਼ੀਅਨ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਡਿਸਮਿਸ। ਮਾੜੀ ਗੱਲ ਹੈ।
ਇੱਕ ਪੋਲੀਟੀਸ਼ੀਅਨ ਆਈਕੋਨਿਕ ਪਰਸਨੈਲਿਟੀ ਹੁੰਦਾ ਹੈ।
ਇਹ ਲੋਕ ਆਈਕਨ ਬਣਦੇ ਨੇ। ਮੈਂ ਉਹੀ ਕਹਿਣਾ, ਇਹੋ ਲੋਕਾਂ ਨੇ ਅੱਗੇ ਮਤਲਬ ਤੁਹਾਨੂੰ ਸਵਾਲ ਕਰਨੇ ਆ, ਇਹੋ ਲੋਕ ਬੱਚੇ ਤੁਹਾਨੂੰ ਵੇਂਹਦੇ ਆ, ਫੋਲੋ ਕਰਦੇ ਨੇ। ਬਿਲਕੁਲ ਬਿਲਕੁਲ ਹੋਣੀ ਚਾਹੀਦੀ।
ਤੇ ਕਾਰਵਾਈ ਹੋਣੀ ਚਾਹੀਦੀ ਹੈ। ਤੇ ਜੇ ਪਰਚਾ ਨਾ ਹੋਇਆ ਤਾਂ ਫਿਰ ਕੀ ਕਰੋਗੇ?
ਪਰਚਾ ਨਾ ਹੋਏਗਾ ਫਿਰ ਇਹਨਾਂ ਨੂੰ ਪੁੱਛਾਂਗੇ, ਆਉਣਗੇ ਇੱਥੇ। ਪਰ ਉਹ ਦੇਖੋ, ਜਿਹੜੇ ਲੋਕਾਂ ਨੂੰ ਅਹਿਸਾਸ ਹੀ ਨਾ ਹੋਵੇ, ਕੀ ਕਰ ਸਕਦੇ ਜੀ ਉਹਨਾਂ ਚੀਜ਼ਾਂ ਦਾ? ਉਹਨਾਂ ਬੰਦੇ ਅੱਗੇ ਤਿੰਨ ਚਾਰ ਤੇ ਅੱਗੇ ਉਹਨਾਂ ਦੇ ਇਹੋ ਜਿਹੇ ਕੰਮ ਚੱਲਣ ਡੇ ਨੇ। ਜੋੜਾ ਮਾਜਰਾ ਹੋ ਗਿਆ, ਕਟਾਰੂ ਚੱਕ ਹੋ ਗਿਆ, ਕਈਆਂ ਦੇ ਉੱਤੇ ਨੇ। ਕੀ ਕੀ ਅੱਗੇ ਕੀਤਾ ਕਿਸੇ ਨੇ ਕੁਛ?
4 ਤੋਂ ਬਾਅਦ ਦੀ ਤਿਆਰੀ ਹੈ।
ਪਰਮਾਤਮਾ ਜਾਣੇ, ਮਿਹਰ ਕਰੂਗਾ ਰੱਬ।
ਸ਼ੁਕਰੀਆ। Gurjeetsinghaujala ਸੀ ਸਾਡੇ ਨਾਲ, ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ ਤਾਂ ਵਿਸਤਾਰਪੂਰਵਕ ਚਰਚਾ ਕੀਤੀ ਹੈ ਤੇ ਪੰਜਾਬ ਦੇ ਮਸਲੇ ਔਰ ਨਾਲ ਨਾਲ ਸ਼ਹਿਰ ਦੇ ਮਸਲਿਆਂ ਨੂੰ ਲੈ ਕੇ ਵੱਡੀਆਂ ਗੱਲਾਂ ਕਰਦੇ ਨਜ਼ਰ ਆਏ ਨੇ। ਅਕਾਲੀ ਦਲ ਤੇ ਵੱਡਾ ਬਿਆਨ ਦਿੰਦੇ ਨਜ਼ਰ ਆਏ ਨੇ।
ਆਹ ਦੇਖ ਲਓ taranjeetsinghsandhu, ਜਿਨ੍ਹਾਂ ਨੂੰ ਤੁਸੀਂ ਕਹਿ ਰਹੇ ਬੜੇ ਜਿੱਤਣ ਡੇ ਨੇ।
ਤਾਂ ਬਿਲਕੁਲ ਦਿਖਾ ਦੇ।
ਆ ਦੇਖੋ, ਆਪਣਾ ਤਰਨਜੀਤ ਸੰਧੂ 4 ਨੰਬਰ ਤੇ ਕਿਤੇ ਲਿਖਿਆ ਆਪਣਾ ਨਿਸ਼ਾਨ, ਕਿਤੇ 3 ਤੇ ਪਾਇਆ, ਕਿਤੇ 2 ਤੇ ਪਾਇਆ ਅਖਬਾਰਾਂ 'ਚ। ਮਤਲਬ ਲੋਕੀ ਕਿਤੇ ਭੁਲੇਖੇ ਨਾਲ ਇਹਨੂੰ ਵੋਟਾਂ ਪਾ ਦੇਣ। ਸੰਧੂ ਸਾਹਿਬ, ਇਹ ਅੰਮ੍ਰਿਤਸਰ ਹੈ, ਸਾਡੇ ਵਾਲਾ ਵੀ ਪਾਇਆ ਹੱਥ ਤੇ ਨਿਸ਼ਾਨ 3 ਨੰਬਰ ਤੇ, ਮੇਰਾ ਤਿੰਨ ਦਾ ਮੇਰਾ ਨਿਸ਼ਾਨ ਹੈ ਨਾ, ਉਹ ਤੇ ਸੰਧੂ ਲਿਖ ਕੇ ਪਾਇਆ ਅਖਬਾਰਾਂ 'ਚ, ਇਸ਼ਤਿਹਾਰ ਦਿੱਤੇ ਨੇ। ਜਿਹੜੇ ਲੋਕਾਂ ਨੂੰ ਆਪਣੀ ਮਤਲਬ ਕਾਬਲੀਅਤ ਤੇ ਯਕੀਨ ਨਹੀਂ, ਉਹਨਾਂ ਲੋਕਾਂ ਦੇ ਪਬਲਿਕ ਕਿੱਦਾਂ ਯਕੀਨ ਕਰੂਗੀ? ਅਸੀਂ ਤੇ ਦਾਅਵੇ ਨਾਲ ਕਹਿੰਦੇ ਹਾਂ ਨਾ ਕਿ ਤੀਜੀ ਵਾਰ ਮੈਂਬਰ ਪਾਰਲੀਮੈਂਟ ਤੁਸੀਂ ਬਣਾਉਣਾ 3 ਨੰਬਰ ਦਾ ਬਟਨ ਦੱਬ ਕੇ ਗੁਰਜੀਤ ਔਜਲੇ ਦਾ ਹੱਥ ਦੇ ਨਿਸ਼ਾਨ ਵਾਲਾ।
3 4।
ਇਹਨਾਂ ਲੋਕਾਂ ਨੂੰ ਤਾਂ ਜੇ ਆਪਣੇ ਯਕੀਨ ਹੀ ਨਹੀਂਗਾ ਵੀ ਅਸੀਂ ਜਿਹੜਾ ਨਿਸ਼ਾਨ ਮਿਲਿਆ ਉਹ ਸਾਡਾ ਸਹੀ ਵੀ ਹੈਗਾ।
ਫਾਰਮ ਵੀ 13 ਤਰੀਕ ਨੂੰ ਭਰੇ ਸੀ, 13 13 ਕੀਤਾ।
ਉਹ ਪਰਮਾਤਮਾ 13 ਹੀ 13।
ਵੈਸੇ ਤੇ ਸੁਖਬੀਰ ਨਹੀਂ 13 13 ਕਰਦੇ ਹੁੰਦੇ ਆ।
ਚਲੋ, ਸਾਡੇ ਤੇ ਸੁਖਬੀਰ ਵਰਗੀ ਮੱਤ ਨਾ ਪਾਵੇ, ਚਲੋ ਘੱਟੋ ਘੱਟ ਸੱਚੇ ਪਾਤਸ਼ਾਹ ਮਿਹਰ ਰੱਖੇ ਕਿ ਮੈਂ ਬਾਬੇ ਵਾਲਾ ਕੰਮ ਠੀਕ ਕਰ ਸਕਾਂ।
ਸ਼ੁਕਰੀਆ। Gurjeetsinghaujala ਜਿਹਨਾਂ ਨਾਲ ਵਿਸਤ੍ਰਿਤ ਗੱਲਬਾਤ ਕੀਤੀ ਹੈ, ਸ਼ਹਿਰ ਦੇ ਮਸਲਿਆਂ ਦੇ ਉੱਤੇ ਚਰਚਾ ਕੀਤੀ ਹੈ ਤੇ ਨਾਲ ਨਾਲ ਰਾਜਨੀਤੀ ਦੇ ਗਲਿਆਰੇ 'ਚ ਜੋ ਇਸ ਵੇਲੇ ਚੱਲ ਰਿਹਾ ਹੈ ਉਸ ਦੇ ਬਾਖੂਬੀ ਜਵਾਬ ਦਿੰਦੇ ਨਜ਼ਰ ਆਏ ਨੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.